ਮੈਂ ਹੋਰ ਥਾਉ ਨਾਹੀ, ਜਿਸ ਪੈ ਕਰਿਓ ਬੇਨੰਤੀ। ਮੇਰਾ ਦੁਖ ਸੁਖ ਤੁਝ ਹੀ ਪਾਸ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਕਹੈ ਰਵਿਦਾਸ ਜੋ ਜਪੇ ਨਾਮ, ਤਿਸ ਜਾਤ ਨ ਜਨਮ ਨ ਜੋਨੀ ਕਾਮ। ਕਲਯੁਗ ਕਾਲੇ ਬਦਰੇ ਵਰਸ ਰਹੇ ਅੰਗਿਆਰ। ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਸੰਤ ਸ਼ਰਨ ਜੋ ਜਨ ਪਰੇ, ਸੋ ਜਨ ਉਧਰੇ ਪਾਰ।
ਸੰਤ ਸ਼ਰਨ ਜੋ ਜਨ ਪਰੇ, ਸੋ ਜਨ ਉਤਰੇ ਪਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਗੁਰਮੁਖ ਪਿਆਰੀ ਸਾਧ ਸੰਗਤ ਜੀ, ਗੁਰਮੁਖਾਂ ਦਾ ਨਾਮ ਸਾਰੇ ਜਪਦੇ ਆ, ਲੇਕਿਨ ਜਿਹੜੇ ਮਨਮੁਖ ਹੁੰਦੇ ਆ, ਮਨਮੁਖ ਤੇ ਗੁਰਮੁਖ, ਮਨਮੁਖ ਤੇ ਗੁਰਮੁਖ, ਗੁਰਮੁਖ ਤੇ ਮਨਮੁਖ, ਆਸਤਕ ਤੇ ਨਾਸਤਿਕ। ਇੱਕ ਆਸਤਕ ਹੁੰਦਾ ਹੈ ਜਿਹਦਾ ਵਿਸ਼ਵਾਸ ਕੇਵਲ ਤੇ ਕੇਵਲ ਪਰਮਾਤਮਾ ਤੇ ਹੁੰਦਾ ਹੈ। ਚਾਹੇ ਚੰਗਾ ਹੁੰਦਾ, ਚਾਹੇ ਮਾੜਾ ਹੁੰਦਾ, ਉਹਦਾ ਵਿਸ਼ਵਾਸ ਹੈ। ਵਿਸ਼ਵਾਸ ਆ ਤੇ ਸਭ ਕੁਝ ਆ, ਜੇ ਵਿਸ਼ਵਾਸ ਨਹੀਂ ਤਾਂ ਫਿਰ ਕੁਝ ਵੀ ਨਹੀਂ। ਮਨਮੁਖ ਜਿਹੜੇ ਮਨ ਦੇ ਮਤੇ ਚੱਲਦੇ ਆ, ਜਿਹੜੇ ਮਨ ਦੇ ਬਸ ਵਿੱਚ ਆ, ਉਹਨਾਂ ਨੂੰ ਮਨਮੁਖ ਕਹਿੰਦੇ ਆ। ਜੋ ਮਨ ਕਹਿੰਦਾ ਉਹ ਕਰਦੇ ਆ, ਮਨ ਦੇ ਮਗਰ ਦੌੜਦੇ ਆ। ਜਿਹੜੇ ਗੁਰਮੁਖ ਹੁੰਦੇ ਆ, ਗੁਰਮੁਖ ਕਿਹਨੂੰ ਕਹਿੰਦੇ ਆ? ਜਿਹੜੇ ਗੁਰੂ ਦੀ ਆਗਿਆ ਦਾ ਪਾਲਣ ਕਰਦੇ ਆ। ਭਾਵੇਂ ਘਿਓ ਦਾ ਘੜਾ ਰੁੜ੍ਹ ਜਾਵੇ, ਪਰ ਉਹਨਾਂ ਦੇ ਮੁਖ ਚੋਂ ਸੱਤ ਵਚਨ, ਸੱਤ ਵਚਨ, ਸੱਤ ਵਚਨ। ਇਹਦੇ ਵਿੱਚ ਬਹੁਤ ਵੱਡੀ ਤਾਕਤ ਹੈ, ਜਿਹੜੀ ਨਾਂਹ ਕਰ ਦੇਣੀ ਆ, ਹੱਥ ਖੜੇ ਕਰ ਲੈਣੇ ਆ। ਜਿਹੜੇ ਹੱਥ ਖੜੇ ਕਰ ਲੈਣੇ ਆ, ਉਹ ਬੁਜ਼ਦਿਲ ਹੁੰਦੇ ਆ। ਉਹਨਾਂ ਦਾ ਵਿਸ਼ਵਾਸ ਨਹੀਂ ਹੁੰਦਾ, ਉਹਨਾਂ ਦਾ ਯਕੀਨ ਨਹੀਂ ਹੁੰਦਾ, ਉਹਨਾਂ ਦਾ ਕਿਸੇ ਤੇ ਭਰੋਸਾ ਨਹੀਂ ਹੁੰਦਾ, ਜਿਹੜੇ ਹੱਥ ਖੜੇ ਕਰ ਲੈਂਦੇ ਆ। ਜਿਹੜੇ ਇਨਕਾਰ ਕਰ ਦਿੰਦੇ ਆ, ਜਿਸ ਤਰ੍ਹਾਂ ਗੁਰੂ ਮਹਾਰਾਜ ਕਹਿੰਦੇ ਵੀ ਤੈਨੂੰ ਇਹ ਹੁਕਮ ਆ, ਹੁਕਮ ਮੰਨੇ ਸੋ ਪ੍ਰਵਾਨ। ਜਿਹੜੇ ਹੁਕਮ ਨੂੰ ਮੰਨ ਲੈਂਦੇ ਆ, ਉਹਨਾਂ ਦਾ ਆਉਣਾ ਪ੍ਰਵਾਨ ਆ ਸੰਸਾਰ ਦੇ ਵਿੱਚ। ਜਾਣਾ ਵੀ ਪ੍ਰਵਾਨ, ਆਉਣਾ ਵੀ ਪ੍ਰਵਾਨ, ਜੰਮਣਾ ਵੀ ਪ੍ਰਵਾਨ ਤੇ ਮਰਨਾ ਵੀ ਪ੍ਰਵਾਨ। ਇੱਕ ਜੰਮਣ ਆ, ਇੱਕ ਮਰਨ ਆ।
ਜਿਹੜਾ ਜੰਮਿਆ, ਉਹਦੇ ਉਦੋਂ ਮਰਨੇ ਦੀ ਜਿਹੜੀ ਤਰੀਕ ਹੈ, ਉਹ ਲਿਖ ਦਿੱਤੀ ਜਾਂਦੀ ਹੈ। ਜਿੰਨੀ ਲਿਖੀ ਹੈ, ਉਨੀ ਭੋਗਣੀ ਹੈ, ਚਾਹੇ ਹੱਸ ਕੇ ਭੋਗੋ, ਚਾਹੇ ਰੋ ਰੋ ਕੇ ਭੋਗੋ। ਕਿਉਂਕਿ ਜੇ ਸਾਡਾ ਜੀਵਨ ਵਧੀਆ ਹੈ, ਸੁਚੱਜੇ ਢੰਗ ਦੇ ਨਾਲ ਅਸੀਂ ਜੀ ਰਹੇ ਹਾਂ, ਵਧੀਆ ਖਾਂਦੇ ਹਾਂ, ਵਧੀਆ ਪਹਿਨਦੇ ਹਾਂ, ਵਧੀਆ ਹੰਢਾਉਂਦੇ ਹਾਂ, ਰਹਿਣ ਵਾਸਤੇ ਮਹਿਲਾਂ ਦੀ, ਕੋਠੀਆਂ ਦੀ, ਚੁਬਾਰਿਆਂ ਦੀ, ਗੱਡੀਆਂ ਮੋਟਰਾਂ ਦੀ, ਬਾਗ ਬਗੀਚਿਆਂ ਦੀ, ਧਨ ਦੌਲਤ ਦੀ, ਮਾਇਆ ਦੀ, ਸਾਡੇ ਅੰਦਰ ਗਿਆਨ ਆ। ਇਹ ਸਾਰੀਆਂ ਚੀਜ਼ਾਂ ਸਾਡੇ ਕੋਲ ਹੋਣ, ਜੇ ਇੱਕ ਸਾਡੇ ਕੋਲ ਵਸਤੂ ਨਾ ਹੋਵੇ, ਉਹ ਕੀ ਹੈ? ਗੁਰੂ। ਗੁਰੂ ਤੋਂ ਬਗੈਰ ਸਭ ਹਨੇਰ ਹੈ। ਗੁਰੂ ਤੋਂ ਬਗੈਰ ਅਸੀਂ ਰੋਸ਼ਨੀ ਵਿੱਚ ਨਹੀਂ ਆ ਸਕਦੇ, ਕਿਉਂਕਿ ਮਹਾਰਾਜ ਕਹਿੰਦੇ ਨਾ, ਜੇ 100 ਚੰਦਾ ਉਗਵੇ, ਜੇ 100 ਚੰਦਰਮਾ, 100 ਸੂਰਜ, ਜੇ 100 ਚੰਦਾ, ਚੰਦਾ ਕਹਿੰਦੇ ਨੇ ਚੰਦਰਮਾ ਨੂੰ। ਇਸ ਧਰਤੀ ਦੇ ਉੱਤੇ ਜੇ 100 ਚੰਦਰਮਾ ਪ੍ਰਗਟ ਹੋ ਜਾਣ ਤੇ ਕਿਤਨੀ ਰੋਸ਼ਨਾਈ ਹੋ ਜਾਂਦੀ ਹੈ, ਕਿਤਨੀ ਰੋਸ਼ਨੀ ਹੋ ਜਾਂਦੀ ਹੈ, ਕਿਤਨੀ ਲਾਈਟ ਹੋ ਜਾਂਦੀ ਹੈ, ਕਿਤਨਾ ਪ੍ਰਕਾਸ਼ ਹੋ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ, ਜੇ 100 ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ। 100 ਚੰਦਰਮਾ, ਇੱਕ ਸੂਰਜ ਦੀ ਅਸੀਂ ਗਰਮੀ ਨੂੰ ਸਹਿਨ ਨਹੀਂ ਕਰ ਸਕਦੇ। ਇੱਕ ਸੂਰਜ ਦੀ ਕਿਤਨੀ ਗਰਮੀ ਆ। ਇਹੀ ਸੂਰਜ ਪੰਜਾਬ ਦੇ ਵਿੱਚ ਆ, ਇਹੀ ਸੂਰਜ ਅਮਰੀਕਾ ਵਿੱਚ ਆ, ਇਹੀ ਸੂਰਜ ਇੰਗਲੈਂਡ ਦੇ ਵਿੱਚ ਆ। ਕਿਸੇ ਵੀ ਮੁਲਕ ਵਿੱਚ ਚਲੇ ਜਾਓ, ਇਹੀ ਸੂਰਜ ਉੱਥੇ ਆ, ਉਹੀ ਸੂਰਜ ਇੱਥੇ ਆ। ਕਿਉਂਕਿ ਜਿਸ ਤਰ੍ਹਾਂ ਸੂਰਜ ਇੱਕ ਆ, ਚੰਦਰਮਾ ਇੱਕ ਆ, ਇਸੇ ਤਰ੍ਹਾਂ ਪਰਮਾਤਮਾ ਵੀ ਇੱਕ ਆ, ਰੱਬ ਵੀ ਇੱਕ ਹੈ, ਪ੍ਰਭੂ ਵੀ ਇੱਕ ਹੈ, ਪਰਮੇਸ਼ਵਰ ਵੀ ਇੱਕ ਹੈ, ਵਾਹਿਗੁਰੂ ਵੀ ਇੱਕ ਹੈ। ਅੱਲਾ ਕਹਿ ਲਓ, ਖੁਦਾ ਕਹਿ ਲਓ, ਵਾਹਿਗੁਰੂ ਕਹਿ ਲਓ, ਪਰਮਾਤਮਾ ਕਹਿ ਲਓ, ਈਸ਼ਵਰ ਕਹਿ ਲਓ, ਮੁਕੰਦ ਕਹਿ ਲਓ, ਮੁਰਾਰੀ ਕਹਿ ਲਓ, ਗੁਸਈਆ ਕਹਿ ਲਓ, ਲਾਲ ਕਹਿ ਲਓ, ਪਰ ਨਾਮ ਬਹੁਤੇ ਆ, ਹਜ਼ਾਰਾਂ ਹੀ ਆ, ਲੱਖਾਂ ਹੀ ਆ, ਕਰੋੜਾਂ ਹੀ ਆ, ਪਰ ਪਰਮਾਤਮਾ ਇੱਕ ਹੈ। ਪਰਮਾਤਮਾ ਇੱਕ ਹੈ, ਸੂਰਜ ਇੱਕ ਹੈ, ਚੰਦਰਮਾ ਇੱਕ ਹੈ। ਚਾਹੇ ਵਾਹਿਗੁਰੂ ਕਹਿ ਲਓ, ਚਾਹੇ ਸਤਨਾਮ ਕਹਿ ਲਓ, ਚਾਹੇ ਪਰਮਾਤਮਾ ਕਹਿ ਲਓ, ਚਾਹੇ ਈਸ਼ਵਰ ਕਹਿ ਲਓ, ਚਾਹੇ ਪ੍ਰਭੂ ਕਹਿ ਲਓ, ਚਾਹੇ ਪਰਮੇਸ਼ਵਰ ਕਹਿ ਲਓ, ਚਾਹੇ ਅੱਲਾ ਕਹਿ ਲਓ, ਚਾਹੇ ਭਗਵਾਨ ਕਹਿ ਲਓ, ਕਬੂਲ ਆ। ਜਿਸ ਤਰ੍ਹਾਂ ਸੂਰਜ ਇੱਕ ਆ, ਸੂਰਜ ਦੇ ਕੋਲ ਜਾਣਾ ਆ, ਰਸਤੇ ਕਿੰਨੇ ਆ? ਚਾਰ। ਸੂਰਜ ਦੇ ਕੋਲ ਜਾਣ ਵਾਸਤੇ, ਚੰਦਰਮਾ ਦੇ ਕੋਲ ਜਾਣ ਵਾਸਤੇ ਰਸਤੇ ਕਿੰਨੇ ਆ? ਚਾਰ। ਸਤਿਗੁਰੂ ਰਵਿਦਾਸ ਜੀ ਨੇ ਜੰਜੂ ਸੱਤ ਨਹੀਂ ਦਿਖਾਏ, ਪੰਜ ਨਹੀਂ ਦਿਖਾਏ, ਤਿੰਨ ਨਹੀਂ ਦਿਖਾਏ, ਦੋ ਨਹੀਂ ਦਿਖਾਏ, ਕਿੰਨੇ ਦਿਖਾਏ? ਚਾਰ। ਇਸੇ ਤਰ੍ਹਾਂ ਚਾਰ ਜੰਜੂ ਕਿਉਂ ਦਿਖਾਏ, ਪੰਜ ਕਿਉਂ ਨਹੀਂ ਦਿਖਾਏ, ਸੱਤ ਕਿਉਂ ਨਹੀਂ ਦਿਖਾਏ? ਜਦ ਉਹ ਗੁਰੂ ਰਵਿਦਾਸ ਜੀ ਆਏ ਚਾਰ ਯੁੱਗਾਂ ਦੇ ਵਿੱਚ ਹੈ ਤੇ ਉਹਨਾਂ ਨੇ ਚਾਰੇ ਜੰਜੂ ਦਿਖਾਉਣੇ ਸੀ। ਚਾਰ ਜੰਜੂ ਦਿਖਾਉਣ ਦਾ ਮਕਸਦ ਕੀ ਹੋਇਆ? ਇਹਦਾ ਮਤਲਬ ਕੀ ਹੈ? ਦਿਸ਼ਾਵਾਂ ਕਿੰਨੀਆਂ? ਪੂਰਬ, ਪੱਛਮ, ਉੱਤਰ, ਦੱਖਣ। ਪੂਰਬ, ਪੱਛਮ, ਉੱਤਰ, ਦੱਖਣ। ਸੂਰਜ ਦੇ ਕੋਲ ਜਾਣਾ ਆ, ਚਾਹੇ ਪੂਰਬ ਵੱਲ ਦੀ ਚਲੇ ਜਾਓ, ਚਾਹੇ ਪੱਛਮ ਵੱਲ ਦੀ ਚਲੇ ਜਾਓ, ਚਾਹੇ ਉੱਤਰ ਵੱਲ ਦੀ ਚਲੇ ਜਾਓ, ਚਾਹੇ ਦੱਖਣ ਵੱਲ ਦੀ ਚਲੇ ਜਾਓ, ਜਾਣਾ ਸੂਰਜ ਦੇ ਕੋਲ ਆ, ਜਾਣਾ ਚੰਦਰਮਾ ਦੇ ਕੋਲ ਆ। ਰਸਤੇ ਚਾਰ ਲੱਗਦੇ, ਜਿੱਧਰ ਦੀ ਮਰਜ਼ੀ ਚਲੇ ਜਾਓ ਅੱਖਾਂ ਮੀਟ ਕੇ। ਇਸੇ ਤਰ੍ਹਾਂ ਚਾਹੇ ਤੁਸੀਂ ਠਾਕਰ ਕਹੋ, ਚਾਹੇ ਪਰਮਾਤਮਾ ਕਹੋ, ਚਾਹੇ ਸਤਨਾਮ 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 ਕਹੀ ਜਾਓ, ਚਾਹੇ ਵਾਹਿਗੁਰੂ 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 ਕਹੀ ਜਾਓ, ਚਾਹੇ ਭਗਵਾਨ ਕਹੀ ਜਾਓ, ਉਹਨੂੰ ਕੋਈ ਫਰਕ ਨਹੀਂ, ਉਹਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਯੁੱਗਾਂ ਯੁੱਗਾਂ ਦੇ ਵਿੱਚ ਭਗਤ ਆਉਂਦੇ ਗਏ, ਉਹ ਉਹਦੇ ਪ੍ਰੇਮ ਦੇ ਅੰਦਰ ਆ ਕੇ ਉਹਦੇ ਨਾਮ ਰੱਖਦੇ ਗਏ। ਜੋਤ ਇੱਕ ਆ, ਉਹ ਜੋਤ ਮੇਰੇ ਅੰਦਰ ਵੀ ਆ। ਅੱਜ ਜਿਤਨੀ ਸੰਗਤ ਬੈਠੀ ਹੈ, ਇਹ ਸਾਰਿਆਂ ਦੇ ਅੰਦਰ ਜੋਤ ਕਿਹਦੀ ਹੈ? ਇੱਕ ਪਰਮਾਤਮਾ ਦੀ ਜੋਤ ਜਗਦੀ ਹੈ।
ਉਹ ਜੋਤ ਦੇ ਦਰਸ਼ਨ ਕਰਨੇ ਆ, ਕਿੱਦਾਂ ਹੋਣਗੇ, ਕਿਸ ਤਰ੍ਹਾਂ ਹੋਣਗੇ, ਉਹਦੀ ਜੁਗਤੀ ਕੀ ਹੈ ਜੋਤ ਦੇ ਦਰਸ਼ਨ ਕਰਨ ਦੀ? ਪਹਿਲਾਂ ਪੂਰੇ ਗੁਰੂ ਨੂੰ ਲੱਭਣਾ ਪੈਣਾ, ਪੂਰਾ ਗੁਰੂ। ਹੁਣ ਪੂਰਾ ਗੁਰੂ ਗੁਰਬਾਣੀ ਵੀ ਦੱਸਦੀ ਹੈ, ਪਰ ਮਹਾਰਾਜ ਕਹਿੰਦੇ ਆ ਪੂਰਾ ਗੁਰੂ ਕਿਹੜਾ? ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਉਹਦੇ ਗੁਣ ਗਾਉਣ ਦੇ ਨਾਲ ਸਾਡੇ ਅੰਦਰ ਗੁਣ ਪੈਦਾ ਹੋਣੇ ਆ। ਜੇ ਅਸੀਂ ਕਿਸੇ ਨੂੰ ਯਾਦ ਕਰਾਂਗੇ, ਰੱਬ ਨੂੰ ਤੁਸੀਂ ਇੱਕ ਵਾਰੀ ਯਾਦ ਕਰੋ, ਤੁਹਾਨੂੰ 10 ਵਾਰੀ ਰੱਬ ਯਾਦ ਕਰੇਗਾ। ਤੁਸੀਂ ਇੱਕ ਕਦਮ ਸੱਚੇ ਮਨ ਦੇ ਨਾਲ, ਸੱਚੀ ਲਗਨ ਦੇ ਨਾਲ ਉਹਦੇ ਵੱਲ ਨੂੰ ਕਦਮ ਪੁੱਟੋ, 10 ਕਦਮ ਪੁੱਟ ਕੇ ਤੁਹਾਡੇ ਵੱਲ ਨੂੰ ਆਏਗਾ। ਜਿਨ੍ਹਾਂ ਨੂੰ ਰੱਬ ਮਿਲਿਆ ਨਾ, ਉਹਨਾਂ ਨੇ ਰੌਲਾ ਨਹੀਂ ਪਾਇਆ, ਉਹਨਾਂ ਨੇ ਮੁੱਠੀ ਮੀਚ ਲਈ ਕਿ ਇਹ ਕਿਸੇ ਨੂੰ ਜੇ ਦੱਸਾਂਗੇ ਤਾਂ ਉਹਨੂੰ ਯਕੀਨ ਨਹੀਂ ਹੋਣਾ, ਵਿਸ਼ਵਾਸ ਨਹੀਂ ਹੋਣਾ। ਲੋਕਾਂ ਨੂੰ ਯਕੀਨ ਦਿਵਾਉਣਾ ਬੜਾ ਔਖਾ ਹੈ। ਸਤਿਗੁਰੂ ਰਵਿਦਾਸ ਜੀ ਨੂੰ ਪਤਾ ਨਹੀਂ ਕਿੰਨੀ ਵਾਰੀ ਪਰਮਾਤਮਾ ਦੇ, ਭਗਵਾਨ ਦੇ ਦਰਸ਼ਨ ਹੋਏ, ਉਹਨਾਂ ਨੇ ਮੁੱਠੀ ਮੀਚ ਲਈ। ਸਤਿਗੁਰੂ ਨਾਨਕ ਦੇਵ ਜੀ ਨੂੰ ਪਤਾ ਨਹੀਂ ਕਿੰਨੀ ਵਾਰੀ ਦਰਸ਼ਨ ਹੋਏ, ਉਹਨਾਂ ਨੇ ਮੁੱਠੀ ਮੀਚ ਲਈ। ਇਤਿਹਾਸ ਦੱਸਦਾ ਆ ਕਿ ਸੰਤ ਨਾਮਦੇਵ ਜੀ ਮਹਾਰਾਜ ਹੋਏ ਹੈ, ਜਿਨ੍ਹਾਂ ਨੇ ਮਰੀ ਗਾਂ ਨੂੰ ਜਿਉਂਦੀ ਕੀਤੀ। ਇੱਕ ਮਰੇ ਨੂੰ ਜਿਉਂਦਾ ਕਰਨਾ, ਇਹ ਕਿਹਦਾ ਕੰਮ ਹੁੰਦਾ ਆ? ਭਗਵਾਨ ਦਾ। ਭਗਵਾਨ ਦਾ ਕੰਮ ਹੁੰਦਾ। ਸਤਿਗੁਰੂ ਰਵਿਦਾਸ ਜੀ ਨੇ ਤਾਂ ਮੁਰਦਿਆਂ ਦੇ ਵਿੱਚ ਵੀ ਜਾਨ ਪਾ ਦਿੱਤੀ। ਉਹ ਪਰਮਾਤਮਾ ਨਹੀਂ ਸੀ, ਭਗਵਾਨ ਨਹੀਂ ਸੀ, ਈਸ਼ਵਰ ਨਹੀਂ ਸੀ, ਅੱਲਾ ਨਹੀਂ ਸੀ, ਖੁਦਾ ਨਹੀਂ ਸੀ, ਤਾਂ ਹੋਰ ਕੀ ਸੀ ਉਹ? ਅੱਜ ਝਗੜਾ ਹੀ ਇਹ ਚੱਲਣ ਡਿਆ ਆ, ਉਹ ਕਹਿੰਦੇ ਅਸੀਂ ਭਗਤ ਕਹਿਣਾ। ਇਹ ਤਾਂ ਮੂਰਖਤਾ ਵਾਲੀ ਗੱਲ ਆ, ਮੂਰਖਤਾ। ਇਹੋ ਜਿਹੇ ਗੱਲਾਂ ਮੂਰਖ ਕਰਦੇ ਆ। ਇਹਦੇ ਵਿੱਚ ਪਹਿਚਾਣ ਹੁੰਦੀ ਹੈ ਕਿ ਇਹ ਮੂਰਖਾਂ ਦੀ ਟੋਲੀ ਆ। ਇਹਨਾਂ ਦੇ ਅੰਦਰ ਗੁਰਮੁਖਾਂ ਵਾਲੀ ਗੱਲ ਹੀ ਨਹੀਂ। ਅਸੀਂ ਪੜ੍ਹਦੇ ਕੀ ਆ, ਸੁਣਦੇ ਕੀ ਆ ਔਰ ਕਰਦੇ ਕੀ ਆ?
ਉਹਦਾ ਵੀ ਪੜ੍ਹਿਆ ਵੀ ਬੇਕਾਰ, ਸੁਣਿਆ ਵੀ ਬੇਕਾਰ। ਅਸੀਂ ਪਤਾ ਨਹੀਂ ਕਿੰਨੇ ਸਾਰੇ ਧਰਮਾਂ ਦੇ ਗ੍ਰੰਥ ਪੜ੍ਹ ਲਈਏ, ਜੇ ਫਿਰ ਵੀ ਸਾਨੂੰ ਗਿਆਨ ਨਾ ਹੋਇਆ ਤੇ ਉਹ ਪੜ੍ਹੇ ਵੇਦ ਗ੍ਰੰਥ ਸ਼ਾਸਤਰ ਬੇਕਾਰ ਚਲੇ ਗਏ। ਉਹ ਭਗਵਾਨ ਦੇ ਭਗਵਾਨ ਸੀ ਸਤਿਗੁਰੂ ਰਵਿਦਾਸ ਜੀ ਮਹਾਰਾਜ। ਗੁਰੂ ਜਿਹੜੇ ਹੋਏ ਨਾ ਜਿੰਨੇ ਵੀ, ਉਹ ਸਤਿਗੁਰੂ ਰਵਿਦਾਸ ਜੀ ਉਹਨਾਂ ਦੇ ਸਰਤਾਜ ਹੋਏ ਆ, ਸਰਤਾਜ। ਗੱਲ ਸੋਚੋ, ਸਮਝੋ, ਵਿਚਾਰੋ। ਜੇ ਪੜ੍ਹ ਲਿਖ ਕੇ ਵੀ ਆਪਾਂ ਅੱਜ ਅਨਪੜ੍ਹ ਹੀ ਰਹਿਣਾ ਆ, ਤੇ ਫਿਰ ਪੜ੍ਹੇ ਲਿਖਿਆਂ ਦਾ ਤਾਂ ਕੋਈ ਸਾਨੂੰ ਫਾਇਦਾ ਹੀ ਨਹੀਂ। ਉਹ ਤਾਂ ਫਿਰ ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਏ। ਪੜ੍ਹੇ ਵਿੱਚ ਤੇ ਅਨਪੜ੍ਹ ਵਿੱਚ ਤਾਂ ਫਿਰ ਕੋਈ ਅੰਤਰ ਹੀ ਨਹੀਂ ਹੋਏਗਾ। ਜੇ ਅੱਜ ਅਸੀਂ ਗੁਰੂਆਂ ਦੇ ਨਾਮ ਤੇ ਲੜੀ ਜਾਂਦੇ ਆ, ਉਹ ਕਹਿੰਦੇ ਭਗਤ ਕਹਿਣਾ, ਜੇ ਤੁਸੀਂ ਗੁਰੂ ਕਹਿ ਲਓਗੇ ਤਾਂ ਤੁਹਾਡੀ ਜ਼ੁਬਾਨ ਟੁੱਟ ਜਾਏਗੀ, ਤੁਹਾਡੀ ਜੀਭਾ ਕੱਸ ਜਾਵੇਗੀ। ਜੇ ਤੁਸੀਂ ਗੁਰੂ ਨੂੰ ਗੁਰੂ ਨਹੀਂ ਕਹਿ ਸਕਦੇ ਤਾਂ ਫਿਰ ਤੁਸੀਂ ਕਾਹਦੇ ਲਈ ਇਨਸਾਨ ਆ? ਉਹ ਤਾਂ ਫਿਰ ਮਨਮੁਖ ਨਾਸਤਕ ਹੈ, ਉਹਨਾਂ ਦੀ ਬੁੱਧੀ ਨਾਸਤਕ ਵਾਲੀ। ਰੌਲਾ ਸਾਡਾ ਆਪਸ ਵਿੱਚ ਹੀ ਹੈ, ਅਸੀਂ ਗੁਰੂਆਂ ਨੂੰ ਐਵੇਂ ਖਿੱਚਾ ਧੂਹੀ ਕਰੀ ਫਿਰਦੇ ਆ। ਗੁਰੂ ਰਵਿਦਾਸ ਮਹਾਰਾਜ ਜੀ ਗੁਰੂਓਂ ਕੇ ਗੁਰੂ ਹੋਏ ਹੈ, ਗੁਰੂਆਂ ਦੇ ਸਰਤਾਜ ਹੋਏ ਹੈ, ਸੰਤਾਂ ਦੇ ਸਰਤਾਜ ਮੰਨੇ ਗਏ ਆ। ਅਸੀਂ ਕਹਿੰਦੇ ਜੀ 51 ਰਾਜੇ ਉਹਨਾਂ ਦੀ ਸ਼ਰਨ ਵਿੱਚ ਆਏ। 51 ਰਾਜੇ ਤਾਂ ਕੁਛ ਵੀ ਨਹੀਂ ਹੁੰਦੇ, ਮਾਮੂਲੀ ਜਿਹੀ ਗੱਲ ਆ। ਇਹ ਮਾਮੂਲੀ ਜਿਹੀ ਗੱਲ ਆ। ਅੱਜ ਲੱਖ ਰੁਪਈਆ ਜੇਬ 'ਚ ਪਾ ਕੇ ਚਲੇ ਜਾਓ, ਮਾਮੂਲੀ ਗੱਲ ਆ। ਕਿੱਥੇ ਲੱਖ ਰੁਪਏ ਦੀ ਕੀਮਤ ਸੀ, ਕਦਰ ਸੀ, ਅੱਜ ਲੱਖ ਰੁਪਈਆ ਕੁਛ ਵੀ ਨਹੀਂ। ਲੱਖ ਰੁਪਈਆ ਵੀ ਥੋੜ੍ਹਾ, 5 ਲੱਖ ਵੀ ਥੋੜ੍ਹਾ। ਪਾ ਕੇ ਜਾਈਏ ਜੇਬ ਵਿੱਚ, ਫਿਰ ਖਾਲੀ ਜੇਬ ਲੈ ਕੇ ਆਉਂਦੇ ਆ। ਸਮੇਂ ਸਮੇਂ ਸਮਰੱਥ ਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ਰਨ ਵਿੱਚ ਆਪਾਂ ਕਹਿੰਦੇ 51 ਰਾਜੇ ਆਏ ਆ, 51 ਤਾਂ ਕੁਛ ਵੀ ਨਹੀਂ ਹੁੰਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ਰਨ ਵਿੱਚ ਆਪਾਂ ਕਹਿੰਦੇ 51 ਰਾਜੇ ਆਏ ਆ, 51 ਤਾਂ ਕੁਛ ਵੀ ਨਹੀਂ ਹੁੰਦੇ। ਤੁਸੀਂ ਕਰੋੜਾਂ ਦੀ ਗੱਲ ਕਰੋ, ਕਰੋੜਾਂ ਰਾਜੇ ਉਹਨਾਂ ਦੀ ਸ਼ਰਨ ਵਿੱਚ ਆਏ ਆ। ਚਾਰ ਵਰਨਾਂ ਦੀ ਤੁਸੀਂ ਗਿਣਤੀ ਕਰਕੇ ਦੱਸ ਸਕਦੇ ਹੋ ਵੀ ਚਾਰ ਵਰਨਾਂ ਦੇ ਜਿਹੜੇ ਲੋਕ ਆ, ਉਹਨਾਂ ਦੀ ਗਿਣਤੀ ਕਿੰਨੀ ਆ?
ਚਾਰ ਵਰਨ, ਇਹਨਾਂ ਦੀ ਗਿਣਤੀ ਕਿੰਨੀ ਹੈ? ਕੋਈ ਨਹੀਂ ਦੱਸ ਸਕਦਾ। ਆਕਾਸ਼ ਮੰਡਲ ਤੇ ਤਾਰੇ ਕਿੰਨੇ ਆ? ਕੋਈ ਨਹੀਂ ਦੱਸ ਸਕਦਾ। ਇਹ ਧਰਤੀ ਕਦੋਂ ਬਣੀ, ਕਦੋਂ ਧਰਤੀ ਦੀ ਆਰੰਭਤਾ ਹੋਈ? ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਪੁੱਛਿਆ ਤੇ ਉਹ ਕਹਿਣ ਲੱਗੇ, ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਕਹਿੰਦੇ ਕਿਸੇ ਨੂੰ ਨਹੀਂ ਪਤਾ ਉਦੋਂ ਕਿਹੜਾ ਦਿਨ ਸੀ, ਕਿਹੜਾ ਵਾਰ ਸੀ, ਕਿੰਨੀ ਤਰੀਕ ਸੀ, ਕਿਹੜਾ ਮਹੀਨਾ ਸੀ, ਅੰਗਰੇਜ਼ੀ ਮਹੀਨੇ ਦੀ ਕਿਹੜੀ ਤਰੀਕ ਸੀ, ਦੇਸੀ ਮਹੀਨੇ ਦੀ ਕਿਹੜੀ ਤਰੀਕ ਸੀ, ਕਿਹੜੀ ਤਿੱਥ ਸੀ, ਉਦੋਂ ਗਰਮੀ ਸੀ ਕਿ ਸਰਦੀ ਸੀ, ਜਦੋਂ ਇਹ ਧਰਤੀ ਦੀ ਆਰੰਭਤਾ ਹੋਈ। ਹੁਣ ਮਹਾਰਾਜ ਨੂੰ ਫੇਰ ਪੁੱਛਿਆ, ਕਹਿੰਦੇ ਮਹਾਰਾਜ ਇਹ ਧਰਤੀ ਕਿੱਥੋਂ ਸ਼ੁਰੂ ਹੋਈ, ਕਿੱਥੇ ਜਾ ਕੇ ਸਮਾਪਤ ਹੁੰਦੀ ਹੈ? ਤੇ ਸਤਿਗੁਰੂ ਨਾਨਕ ਦੇਵ ਜੀ ਮੁਸਕਰਾ ਕੇ ਕਹਿਣ ਲੱਗੇ, ਧਰਤੀ ਹੋਰ ਪਰੇ, ਹੋਰ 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 ਹੋਰ। ਕਹਿੰਦੇ ਧਰਤੀ ਹੋਰ ਜਿੱਧਰ ਨੂੰ ਚੱਲ ਨੱਠ, ਕਿੱਧਰ ਨੂੰ ਨੱਠ ਸਕਦਾ ਤੂੰ? ਨੱਠਦੇ ਨੱਠਦੇ ਥੱਕ ਜਾਣਾ, ਨੱਠਦੇ ਨੱਠਦੇ ਮਰ ਜਾਣਾ, ਪਰ ਧਰਤੀ ਦੀ ਜੇ ਤੂੰ ਹੱਦ ਚਾਹੁੰਦਾ ਤਾਂ ਇਹ ਨਹੀਂ ਮਿਲਣੀ। ਪੂਰਬ ਦਿਸ਼ਾ ਵੱਲ ਨੂੰ ਨੱਠ, ਹੱਦ ਲੱਭ ਕਿੱਥੇ ਹੈ? ਚਾਰ ਦਿਸ਼ਾਵਾਂ ਜਿੱਧਰ ਨੂੰ ਮਰਜ਼ੀ ਨੱਠ ਲਾ, ਪਰਮਾਤਮਾ ਜਿਸ ਤਰ੍ਹਾਂ ਇਹਦੀ ਧਰਤੀ ਦੀ ਹੱਦ ਨਹੀਂ, ਇਸੇ ਤਰ੍ਹਾਂ ਪਰਮਾਤਮਾ ਦਾ ਤੇ ਸਤਿਗੁਰੂ ਰਵਿਦਾਸ ਜੀ ਦਾ ਕਿਸੇ ਨੇ ਭੇਤ ਨਹੀਂ ਪਾਇਆ। ਸਾਡੇ ਲਈ ਤਾਂ ਵੀ ਉਹ ਰੱਬ ਸੀ, ਸਾਡੇ ਲਈ ਤਾਂ ਉਹ ਗੁਰੂਆਂ ਦੇ ਗੁਰੂ ਸੀ। ਤੁਸੀਂ ਭਗਤ ਕਹੀ ਜਾਓ, ਸਾਨੂੰ ਕੋਈ ਫਰਕ ਨਹੀਂ, ਕਹੀ ਜਾਓ, ਜੀਭਾ ਤੁਹਾਡੀ ਹੈ, ਜੋ ਮਰਜ਼ੀ ਬੋਲੀ ਜਾਓ, ਨਾ ਸਤਿਗੁਰੂ ਰਵਿਦਾਸ ਜੀ ਨੂੰ ਕੋਈ ਫਰਕ ਹੈ। ਜਿਸ ਦੇ ਅੰਦਰ ਸਤਿਗੁਰਾਂ ਲਈ ਸਤਿਕਾਰ ਹੈ ਨਾ, ਗੁਣ ਸਤਿਕਾਰ ਹੀ ਕਰਨਾ। ਜਿਹਦੇ ਮਨ ਵਿੱਚ ਸਤਿਕਾਰ ਨਹੀਂ, ਉਹ ਸਤਿਕਾਰ ਕਰ ਹੀ ਨਹੀਂ ਸਕਦਾ। ਅਸੀਂ ਆਪਣੇ ਆਪ ਨੂੰ ਕੀ ਕਹਿੰਦੇ ਆ? ਜਿਹੜੇ ਅੱਜ ਦੇ ਸੰਤ ਆ, ਮਹਾਂਪੁਰਸ਼ ਆ, ਉਹਨਾਂ ਦੇ ਮੂਹਰੇ ਆਪਾਂ ਕਿੰਨੇ ਅੱਖਰ ਲਾਉਂਦੇ ਆ? ਧੰਨ ਧੰਨ ਸ਼੍ਰੀ ਮਾਨ ਸ਼੍ਰੀ ਸ਼੍ਰੀ 108। ਤੇ ਸਤਿਗੁਰੂ ਰਵਿਦਾਸ ਜੀ ਨੂੰ ਆਪਾਂ ਭਗਤੀ ਕਹੀ ਜਾਂਦੇ, ਭਗਤ ਰਵਿਦਾਸ। ਕਿੰਨੀ ਦੁੱਖ ਵਾਲੀ ਗੱਲ ਆ। ਉਹ ਜੇ ਤੁਸੀਂ ਭਗਤ ਕਹਿਣ ਦੀ ਬਜਾਏ ਗੁਰੂ ਕਹਿ ਲਓਗੇ ਤਾਂ ਫਰਕ ਤਾਂ ਵੀ ਕੋਈ ਨਹੀਂ ਭਰਾਵੋ। ਕਹਿਣ ਵਿੱਚ ਫਰਕ ਹੈ, ਕਹਿਣ ਵਿੱਚ ਫਰਕ ਹੈ। ਜਿੱਥੇ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਉੱਥੇ ਜੇ ਆਪਾਂ ਧੰਨ ਧੰਨ ਜਗਤ ਪਿਤਾ ਜਗਤ ਗੁਰੂ, ਗੁਰੂਆਂ ਕੇ ਗੁਰੂ, ਗੁਰੂਆਂ ਕੇ ਸਰਤਾਜ, ਸੰਤੋਂ ਕੇ ਸਰਤਾਜ, ਚਾਰ ਵਰਨਾਂ ਦੇ ਅਵਤਾਰ ਪਿਤਾ ਸੰਤੋਖ ਦਾਸ ਜੀ ਮਹਾਰਾਜ ਕਹਿ ਲਈਏ ਤੇ ਕੀ ਸਾਡੀ ਜੀਭਾ ਘਸ ਜਾਵੇਗੀ?
ਸਾਡਾ ਕੁਛ ਨਹੀਂ ਘਟਣਾ। ਕਿਸੇ ਵੀ ਮਹਾਂਪੁਰਸ਼ ਨੂੰ ਬੁਲਾਉਣਾ ਆ, ਸਤਿਕਾਰ ਦੇ ਨਾਲ ਬੁਲਾਓ। ਜੇ ਆਪਾਂ ਕਿਸੇ ਨੂੰ ਮੱਥਾ ਨਹੀਂ ਟੇਕ ਸਕਦੇ, ਜੇ ਕਿਸੇ ਦਾ ਆਪਾਂ ਸਤਿਕਾਰ ਨਹੀਂ ਕਰ ਸਕਦੇ, ਤੇ ਸਾਨੂੰ ਉਹਦਾ ਅਪਮਾਨ ਕਰਨੇ ਦਾ ਵੀ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ। ਕਿਸੇ ਵੀ ਗ੍ਰੰਥ ਵਿੱਚ, ਕਿਸੇ ਵੀ ਧਰਮ ਦਾ ਗ੍ਰੰਥ ਹੈ, ਉਹ ਸਾਨੂੰ ਇਹ ਨਹੀਂ ਕਹਿੰਦਾ ਵੀ ਆਪਣੇ ਮਾਤਾ ਪਿਤਾ ਦਾ ਅਪਮਾਨ ਕਰੋ, ਮਾਤਾ ਪਿਤਾ ਨੂੰ ਕੁੱਟੋ ਮਾਰੋ, ਬਜ਼ੁਰਗਾਂ ਦਾ ਸਤਿਕਾਰ ਨਾ ਕਰੋ, ਬਜ਼ੁਰਗਾਂ ਦਾ ਅਪਮਾਨ ਕਰੋ। ਦੱਸੋ ਕਿਹੜਾ ਗ੍ਰੰਥ ਕਹਿ ਰਿਹਾ ਹੈ? ਜਦ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਰਨ ਵਿੱਚ ਲੱਖਾਂ ਹੀ ਰਾਜੇ ਆਏ, ਲੱਖਾਂ ਹੀ ਰਾਣੀਆਂ ਆਈਆਂ। ਉੱਚੀ ਕੁਲ ਦੇ ਜਿਹੜੇ ਬ੍ਰਾਹਮਣ ਸੀ, ਆਪਣੇ ਆਪ ਨੂੰ ਪੰਡਤ ਸਮਝਦੇ ਸੀ ਨਾ, ਉਹ ਵੀ ਉਹਨਾਂ ਦੀ ਸ਼ਰਨ ਵਿੱਚ ਆਏ। ਇੱਕ ਗੱਲ ਹੋਰ ਸੁਣਨ ਨੂੰ ਮਿਲੀ ਹੈ, ਕਹਿੰਦੇ ਜੀ ਜਦੋਂ ਗੁਰੂ ਰਵਿਦਾਸ ਜੀ ਨੇ ਚਾਰ ਯੁੱਗਾਂ ਦੇ ਜੰਜੂ ਦਿਖਾਏ ਤੇ ਬ੍ਰਾਹਮਣਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਕਤਲ ਕਰ ਦਿੱਤਾ। ਦੱਸੋ, ਇਹ ਜਿਹੜੇ ਮਨਮੁਖ ਲੋਕ ਆ ਨਾ, ਜਿਹੜੀ ਸਤਿਗੁਰੂ ਰਵਿਦਾਸ ਜੀ ਦੀ ਵਡਿਆਈ ਨੂੰ ਸੁਣ ਨਹੀਂ ਸਕਦੇ, ਦੇਖ ਨਹੀਂ ਸਕਦੇ। ਜਿਸ ਤਰ੍ਹਾਂ ਇੱਕ ਗਵਾਂਢੀ ਦੂਏ ਗਵਾਂਢੀ ਨੂੰ ਦੇਖ ਕੇ ਸੜਦਾ ਆ, ਭੁੱਜਦਾ ਆ, ਇਹਦੀਆਂ ਕੋਠੀਆਂ ਚਾਰ ਬਣ ਗਈਆਂ, ਮੇਰੀ ਹਾਲੇ ਇੱਕ ਵੀ ਨਹੀਂ ਬਣੀ। ਇਹਦੇ ਕੋਠੀ ਦੇ ਮੂਹਰੇ ਚਾਰ ਚਾਰ ਨੌਕਰ ਖੜੇ ਆ, ਚਾਰ ਚਾਰ ਕਾਰਾਂ ਖੜੀਆਂ ਆ, ਇਹ ਬਾਗ ਬਗੀਚਿਆਂ ਦਾ ਮਾਲਕ ਆ। ਭਾਈ, ਉਹਦੇ ਕਰਮ ਚੰਗੇ ਆ, ਹੁਣ ਕਰਮ ਚੰਗੇ ਕੀਤੇ ਆ, ਐਵੇਂ ਨਹੀਂ ਉਹ ਚਾਰ ਚਾਰ ਕੋਠੀਆਂ ਦਾ ਮਾਲਕ ਬਣ ਗਿਆ ਤੇ ਉਹਦੀ ਕੋਠੀ ਦੇ ਮੂਹਰੇ ਚਾਰ ਚਾਰ ਨੌਕਰ ਖੜੇ ਤੇ ਚਾਰ ਚਾਰ ਗੱਡੀਆਂ ਦਾ ਮਾਲਕ ਆ, ਬਗੀਚਿਆਂ ਦਾ ਮਾਲਕ ਆ, ਧਨ ਦੌਲਤ ਦਾ ਮਾਲਕ ਆ, ਕਾਰੋਬਾਰ ਬਿਜ਼ਨਸ ਦਾ ਉਹ ਮਾਲਕ ਆ। ਉਹਦੇ ਕਰਮ ਉਹਦੇ ਨਾਲ, ਤੇਰੇ ਕਰਮ ਤੇਰੇ ਨਾਲ। ਇਹ ਚ ਵੀ ਸੜਨ ਭੁੱਜਣ ਵਾਲੀ ਕਿਹੜੀ ਗੱਲ ਆ? ਉਹ ਕਹਿੰਦਾ ਜੇ ਮੈਂ ਅਰਦਾਸ ਕਰਦਾ ਹਾਂ ਤੇ ਮੇਰੀ ਇੱਕ ਕੋਠੀ ਬਣਦੀ ਹੈ ਤੇ ਗੁਆਂਢੀ ਦੀਆਂ ਦੋ ਕੋਠੀਆਂ ਬਣ ਜਾਂਦੀਆਂ। ਉਹਦੇ ਵੀ ਕਰਮ ਆ। ਹੁਣ ਕਰਮ ਚੰਗੇ ਕੀਤੇ ਆ, ਕਿਉਂਕਿ ਬਾਣੀ ਸੱਚ ਬੋਲਦੀ ਹੈ, ਸੱਚੀ ਹੈ ਗੁਰਾਂ ਦੀ ਬਾਣੀ, ਝੂਠੀ ਹੈ ਪ੍ਰੀਤ ਜਗ। ਝੂਠੀ ਹੈ ਪ੍ਰੀਤ ਜਗ ਦੀ, ਸੱਚੀ ਹੈ ਗੁਰਾਂ ਦੀ ਬਾਣੀ। ਜੇ ਸੱਚੀ ਪ੍ਰੀਤ, ਸੱਚੀ ਬਾਣੀ ਨਾ ਹੁੰਦੀ ਤੇ ਸਤਿਗੁਰੂ ਰਵਿਦਾਸ ਜੀ ਨੂੰ ਕੀ ਲੋੜ ਸੀ ਪਰਮਾਤਮਾ ਦੇ ਨਾਲ ਪ੍ਰੀਤ ਕਰਨ ਦੀ, ਤੇ ਇਹ ਲਿਖਣ ਦੀ ਕੀ ਲੋੜ ਸੀ ਉਹਨਾਂ ਨੂੰ? ਉਹਨਾਂ ਨੇ ਲਿਖਿਆ, ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਐ ਚਕੋਰਾ।
ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸਭ ਥੋਰੀ। ਉਹ ਜਿਹੜਾ ਇਹ ਗੱਲ ਕਹਿ ਗਿਆ, ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਨਾ, ਮਹਾਰਾਜ ਆਪਣੀ ਬਾਣੀ ਲਿਖਾਓ, ਗੁਰੂ ਅਰਜਨ ਦੇਵ ਜੀ ਬੜੇ ਸਤਿਕਾਰ ਦੇ ਨਾਲ ਉਹਨਾਂ ਦੀ ਬਾਣੀ ਵਾਰਾਣਸੀ ਕਾਂਸ਼ੀ ਚੋਂ ਲੈ ਕੇ ਆਏ ਆ। ਤੇ ਭਾਈ ਗੁਰਦਾਸ ਜੀ ਲਿਖਦੇ ਸੀ ਤੇ ਗੁਰੂ ਅਰਜਨ ਦੇਵ ਜੀ ਲਿਖਾ ਰਹੇ ਸੀ 40 ਸ਼ਬਦ ਤੇ ਇੱਕ ਸ਼ਲੋਕ, 16 ਰਾਗਾਂ ਦੇ ਵਿੱਚ ਬਾਣੀ ਆ ਮਹਾਰਾਜ ਦੀ।
ਜੋ ਬੋਲੇ ਸੋ ਨਿਰਭੈ।
ਉਹ ਏਦਾਂ ਬੋਲਿਆ ਕਰੋ ਜਿੱਦਾਂ ਬਿਜਲੀ ਗੜਕਦੀ ਆ, ਜਿੱਦਾਂ ਬੱਦਲ ਗੜਕਦਾ। ਮੈਨੂੰ ਲੱਗਦਾ ਤੁਸੀਂ ਪਕੌੜੇ ਜ਼ਿਆਦਾ ਖਾ ਲਏ। ਉਹ ਤੁਹਾਡੇ ਗੁਰੂ ਦਾ ਜੈਕਾਰਾ ਵੱਜਣ ਡਿਆ, ਜਿਹਦੀ ਸ਼ਰਨ ਵਿੱਚ ਚਾਰੇ ਵਰਨਾਂ ਦੇ ਲੋਕ ਆ ਗਏ। ਉਹ ਲੱਖਾਂ ਹੀ ਰਾਜੇ, ਕਰੋੜਾਂ ਹੀ ਰਾਜੇ ਆ ਗਏ, ਤੁਸੀਂ ਜੈਕਾਰਾ ਬੋਲਣ ਵੇਲੇ ਕਿਉਂ ਪਿੱਛੇ ਆ? ਸਾਰਾ ਜੈਕਾਰਾ ਬੋਲਣ ਵਿੱਚ ਜ਼ੋਰ ਲਾਇਆ ਕਰੋ। ਜਿੱਦਾਂ ਆਪਾਂ ਗਾਲਾਂ ਕੱਢਣ ਵਿੱਚ ਜ਼ੋਰ ਲਾਉਂਦੇ ਆ ਨਾ, ਉੱਚੀ ਉੱਚੀ ਬਾਂਹ ਕੱਢ ਕੇ ਲੜਦੇ ਆ, ਏਦਾਂ ਬਾਂਹ ਖੜ੍ਹੀ ਕਰਕੇ ਜੈਕਾਰੇ ਦਾ ਜਵਾਬ ਜੈਕਾਰੇ ਵਿੱਚ ਦਿਆ। ਇਹ ਤੋਂ ਤੁਹਾਡੀ ਪਹਿਚਾਣ ਆ ਕਿ ਤੁਹਾਡੀ ਕਿੰਨੀ ਪ੍ਰੀਤ ਹੈ ਗੁਰੂ ਰਵਿਦਾਸ ਜੀ। ਹੁਣ ਗੁਰੂ ਰਵਿਦਾਸ ਜੀ ਕਹਿੰਦੇ, ਗੁਰੂ ਅਰਜਨ ਦੇਵ ਜੀ ਨੂੰ ਕਹਿਣ ਲੱਗੇ, ਲਿਖੋ। ਪਹਿਲੋਂ ਲਿਖਿਆ ਸ਼੍ਰੀ ਰਾਗ, ਮੂਹਰੇ ਸ਼੍ਰੀ ਲਾਤਾ। ਸ਼੍ਰੀ ਹੁੰਦਾ ਸਭ ਤੋਂ ਵੱਡਾ ਸ਼੍ਰੋਮਣੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵੀ ਗੁਰੂ ਰਵਿਦਾਸ ਮਹਾਰਾਜ ਜੀ ਜੇ ਇਹ ਭਗਤ ਲਿਖਿਆ ਨਾ, ਤੇ ਨਾਲ ਇਹ ਵੀ ਲਿਖ ਦਿੱਤਾ, ਰਾਗ ਬਾਣੀ ਸ਼੍ਰੀ ਰਵਿਦਾਸ ਜੀਓ ਕੀ। ਸ਼੍ਰੀ ਕਹਿੰਦੇ ਵੀ ਸਭ ਤੋਂ ਵੱਡਾ ਆ, ਮਹਾਨ ਆ, ਇਹ ਸ਼੍ਰੋਮਣੀ ਆ। ਰਾਗ ਆਸਾ ਬਾਣੀ ਸ਼੍ਰੀ ਰਵਿਦਾਸ ਜੀਓ ਕੀ। ਸ਼੍ਰੀ ਤਿੰਨ ਚਾਰ ਸ਼ਬਦ ਆ ਜਿਹਦੇ ਮੂਹਰੇ ਭਗਤ ਲਿਖਿਆ ਹੈ। ਸਤਿਗੁਰੂ ਕਬੀਰ ਜੀ ਨੂੰ ਵੀ ਸ਼੍ਰੀ ਲਿਖਿਆ, ਨਾਮਦੇਵ ਜੀ ਨੂੰ ਵੀ ਸ਼੍ਰੀ ਲਿਖਿਆ। ਉਹਦੇ ਵਿੱਚ ਗੁਰੂ ਤਾਂ ਕਿਸੇ ਨੂੰ ਵੀ ਨਹੀਂ ਲਿਖਿਆ। ਜੇ ਛੇ ਪਾਤਸ਼ਾਹ ਦੀ ਬਾਣੀ ਆ ਨਾ, ਤੇ ਉਹਨਾਂ ਨੂੰ ਵੀ ਮੁਹੱਲਿਆਂ ਦੇ ਵਿੱਚ ਵੰਡ ਦਿੱਤਾ। ਜੇ ਗੁਰੂ ਨਾਨਕ ਦੇਵ ਦੀ ਬਾਣੀ ਆ, ਉਹਨਾਂ ਨੂੰ ਵੀ ਵਿੱਚ ਗੁਰੂ ਨਹੀਂ ਕਿਹਾ। ਪਰ ਜਿਹੜਾ ਇਹਦਾ ਮੁੱਢ ਆ, ਪਹਿਲਾ ਪੰਨਾ ਪਲਟਦੇ ਉਹਦੇ ਵਿੱਚ ਕੀ ਲਿਖਿਆ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸ਼੍ਰੀ ਮੂਹਰੇ ਲਾਤਾ ਸ਼੍ਰੀ, ਭਾਵ ਕਿ ਗੁਰੂਆਂ ਦੀ ਬਾਣੀ ਆ ਇਹ। ਦੇਵੇ ਦੇ ਉਹਦੇ ਵਿੱਚ ਭਗਤਾਂ ਦਾ ਕੀ ਕੰਮ ਰਹਿ ਗਿਆ ਹੋਵੇ?
ਜਾਂ ਫਿਰ ਉਹਨਾਂ ਨੂੰ ਵੀ ਮੁਹੱਲਾ ਕਹਿ ਕੇ ਉਚਾਰਨ ਕਰੋ, ਮਹੱਲਾ ਪੰਜਵਾਂ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਛੇਵਾਂ, ਮਹੱਲਾ ਨੌਵਾਂ, ਇੱਦਾਂ ਪੜ੍ਹੋ। ਫਿਰ ਉਹਦੇ ਵਿੱਚ ਜੇ ਆਪਾਂ ਕਹਿੰਦੇ ਨਾ ਵੀ ਗੁਰੂ ਕਿਸੇ ਨੂੰ ਵੀ ਨਹੀਂ ਲਿਖਿਆ, ਤਾਂ ਫਿਰ ਉਹਨਾਂ ਨੂੰ ਵੀ ਗੁਰੂ ਨੇ ਲਿਖਿਆ। ਇਹਨਾਂ ਦੇ ਮੂਹਰੇ ਦਾ ਫੇਰ ਵੀ ਆ ਗਿਆ, ਰਾਗ ਆਸਾ ਬਾਣੀ ਸ਼੍ਰੀ ਰਵਿਦਾਸ ਜੀਓ ਕੀ। ਜਿਹੜਾ ਆਪਾਂ ਐਸੀ ਦਾ ਸ਼ਬਦ ਪੜ੍ਹਦੇ ਆ, ਉਹਦੇ ਵਿੱਚ ਵੀ ਲਿਖਿਆ ਰਾਗ ਮਾਰੂ ਬਾਣੀ ਸ਼੍ਰੀ ਰਵਿਦਾਸ ਜੀਓ ਕੀ। ਉਹ ਗੁਟਕਾ ਸਾਹਿਬ ਪੜ੍ਹਿਆ ਕਰੋ, ਤੁਹਾਨੂੰ ਕੁਝ ਪਤਾ ਲੱਗੇ। ਜਦ ਤੱਕ ਕੋਈ ਗੁਟਕਾ ਸਾਹਿਬ ਪੜ੍ਹਦੇ ਨਹੀਂ, ਦੇਖਦੇ ਨਹੀਂ, ਸੁਣਦੇ ਨਹੀਂ, ਤੁਹਾਨੂੰ ਆਪਣੇ ਪਿਓ ਦੀ ਗੱਲ ਦਾ ਪਤਾ ਨਹੀਂ ਲੱਗਣਾ ਕਿ ਸਾਡਾ ਪਿਓ ਕੀ ਕਰ ਗਿਆ, ਉਹ ਕੀ ਕਰਕੇ ਚਲੇ ਗਿਆ। ਉਹ ਤਾਂ ਤੁਹਾਡੇ ਲਈ ਬਹੁਤ ਕੁਝ ਕਰਕੇ ਚਲੇ ਗਏ। ਕਦੀ ਇਹ ਵੀ ਇਕੱਲੇ ਬਹਿ ਕੇ ਸੋਚਿਆ ਕਰੋ ਵੀ ਅਸੀਂ ਆਪਣੇ ਗੁਰੂ ਲਈ ਕੀ ਕੀਤਾ। ਅਸੀਂ ਬਾਬਾ ਸਾਹਿਬ ਦੀ ਕੁਰਬਾਨੀ ਨੂੰ ਚੇਤੇ ਕਰੀ ਜਾਂਦੇ ਆ, ਬਾਬਾ ਸਾਹਿਬ ਐਂ ਕਰਕੇ, ਐਂ ਕਰਕੇ। ਤੁਸੀਂ ਕੀ ਕੀਤਾ? ਅਸੀਂ ਕਹਿੰਦੇ ਬੇਗਮਪੁਰਾ ਵਸਾਉਣਾ, ਪਤਾ ਨਹੀਂ ਕਦੋਂ ਵਸਾਉਣਾ।